ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਮਾਸਟਰ ਬੈਂਕਈ ਤੇ ਚੋਰ। ਜੈਨ ਮਾਸਟਰ ਬੈਂਕਈ ਨੇ ਇੱਕ ਵਾਰ ਕਿਸੇ ਇਕਾਂਤ ਜਗ੍ਹਾ ਤੇ ਧਿਆਨ ਕੈਂਪਾਂ ਦਾ ਆਯੋਜਨ ਕੀਤਾ ਤਾਂ ਪੂਰੇ ਜਾਪਾਨ ਚੋਂ ਉਸ ਦੇ ਵਿਦਿਆਰਥੀ ਇਹਨਾਂ ਕੈਂਪਾਂ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਦੌਰਾਨ ਇੱਕ ਵਿਦਿਆਰਥੀ ਚੋਰੀ ਕਰਦਾ ਫੜਿਆ ਗਿਆ। ਬੈਂਕਈ ਨੂੰ ਇਸ ਦੀ ਸੂਚਨਾ ਦਿੱਤੀ ਗਈ ਅਤੇ ਉਸ ਵਿਦਿਆਰਥੀ ਨੂੰ ਕੈਂਪ ਵਿੱਚੋਂ ਕੱਢਣ ਲਈ ਬੇਨਤੀ ਕੀਤੀ ਗਈ, ਪਰ ਉਸਨੇ ਗੱਲ ਆਈ ਗਈ ਕਰ ਛੱਡੀ। ਕੁਝ ਦਿਨਾਂ ਮਗਰੋਂ ਫਿਰ ਉਹੀ ਬੰਦਾ ਦੁਬਾਰਾ ਚੋਰੀ ਕਰਦਾ ਫੜਿਆ ਗਿਆ। ਇਸ ਵਾਰ ਲਿਖਤੀ ਅਰਜ਼ੀ ਦਿੱਤੀ ਗਈ ਤੇ ਨਾਲ ਇਹ ਵੀ ਲਿਖਿਆ ਗਿਆ ਕਿ ਉਸ ਨੂੰ ਨਾ ਕੱਢੇ ਜਾਣ ਦੀ ਸੂਰਤ ਵਿੱਚ ਉਹ ਸਾਰੇ ਜਣੇ ਇਕੱਠੇ ਹੀ ਕੈਂਪ ਛੱਡ ਜਾਣਗੇ। ਬੈਂਕਈ ਨੇ ਪੱਤਰ ਪੜ੍ਹਿਆ ਤੇ ਸਾਰਿਆਂ ਨੂੰ ਆਪਣੇ ਕੋਲ ਬੁਲਾਇਆ। ਉਸਨੇ ਕਿਹਾ, ਵੇਖੋ ਭਰਾਵੋ, ਤੁਸੀਂ ਸਿਆਣੇ ਹੋ, ਤੁਹਾਨੂੰ ਸਹੀ ਤੇ ਗਲਤ ਦੀ ਪਛਾਣ ਹੈ। ਤੁਸੀਂ ਚਾਹੋ ਤਾਂ ਕਿਤੋਂ ਵੀ ਸਿੱਖਿਆ ਪ੍ਰਾਪਤ ਕਰ ਸਕਦੇ ਹੋ। ਇਸ ਗਰੀਬ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਕੀ ਠੀਕ ਹੈ ਤੇ ਕੀ ਗਲਤ। ਇਸ ਨੂੰ ਜੇ ਮੈਂ ਨਾ ਪੜ੍ਹਾਇਆ ਤਾਂ ਕਿਸੇ ਹੋਰ ਨੇ ਵੀ ਸਵੀਕਾਰ ਨਹੀਂ ਕਰਨਾ। ਸੋ ਮੈਂ ਇਸ ਨੂੰ ਇੱਥੇ ਹੀ ਆਪਣੇ ਕੋਲ ਰੱਖਣ ਦਾ ਫੈਸਲਾ ਕੀਤਾ ਹੈ। ਤੁਸੀਂ ਚਾਹੋ ਤਾਂ ਬੜੀ ਖੁਸ਼ੀ ਨਾਲ ਜਾ ਸਕਦੇ ਹੋ। ਹੰਝੂਆਂ ਦੇ ਇੱਕ ਵੇਗਮਈ ਹੜ੍ਹ ਨੇ ਗੁਨਾਹਗਾਰ ਦਾ ਚਿਹਰਾ ਧੋ ਦਿੱਤਾ ਤੇ ਨਾਲ ਹੀ ਚੋਰੀ ਦੀ ਆਦਤ ਵੀ ਧੋਤੀ ਗਈ।